ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ Mann Dairy Farm Barnala ਦੇ ਉੱਪਰ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਜੁੜੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਵਾਲੇ ਭਰਾ ਆਪਣੇ ਪੇਜ ਨੂੰ ਕਰ ਲਿਓ ਫੋਲੋ। ਅੱਜ ਦੀ ਵੀਡੀਓ ਦੇ ਵਿੱਚ ਬਹੁਤ ਹੀ ਖਾਸ ਜਾਨਵਰ ਲੈ ਕੇ ਆਏ ਆ। ਤੁਹਾਨੂੰ ਪਤਾ ਥੋੜ੍ਹਾ ਜਿਹਾ ਕੰਮ ਦਾ ਕਸ ਕਰਕੇ ਇੱਕ ਇੱਕ ਪਸ਼ੂ ਦੀ ਵੀਡੀਓ ਆਉਂਦੀ ਆ, ਪਰ ਪਸ਼ੂ ਜਿਹੜਾ ਆਉਂਦਾ ਉਹ ਜੈਨੂਅਨ ਸਭ ਚੀਜ਼ਾਂ ਤੋਂ ਪਾਸ ਹੋ ਕੇ ਫੇਰ ਆਉਂਦਾ। ਅੱਜ ਦੀ ਵੀਡੀਓ ਦੇ ਵਿੱਚ ਖਾਸ ਚੀਜ਼ ਇਹ ਆ ਵੀ ਅੱਜ ਬਲੈਕ ਜਰਸੀ ਆਈ ਹੋਈ ਆਪਣੇ ਕੋਲੇ, ਕਾਲੀ ਜਰਸੀ, ਕਿਉਂਕਿ ਜਰਸੀ 'ਚ ਤੁਹਾਨੂੰ ਪਤਾ ਤਿੰਨ ਰੰਗ ਹੁੰਦੇ ਆ, ਬਲੈਕ ਜਰਸੀ ਬਹੁਤ ਘੱਟ ਮਿਲਦੀ ਆ। ਤੇ ਤਾਂ ਹੀ ਅੱਜ ਦੀ ਖਾਸ ਵੀਡੀਓ ਬਣਨ ਵਾਲੀ ਆ, ਕਿਉਂਕਿ ਬਲੈਕ ਜਰਸੀ ਤੇ ਪਿੱਛੇ ਇਹਦੇ ਮਗਰ ਆ ਜੀ ਬੱਚਾ ਬਰਾਊਨ ਜਰਸੀ, ਲਾਲ ਰੰਗ ਦਾ ਜਰਸੀ ਬੱਚਾ ਹੈਗਾ। ਟੀਕਾ ਜਰਸੀ ਦਾ ਹੀ ਹੁੰਦਾ ਤੇ ਤੁਹਾਨੂੰ ਪਤਾ ਫਿਰ ਬੱਚਾ ਆ ਗਿਆ ਲਾਲ ਜਰਸੀ, ਆਪ ਇਹ ਬਲੈਕ ਜਰਸੀ ਆ। ਸਭ ਤੋਂ ਪਹਿਲਾਂ ਇਹਦੀਆਂ ਜਿਹੜੀਆਂ ਚੰਗੀਆਂ ਚੀਜ਼ਾਂ ਤੁਹਾਨੂੰ ਦੱਸਦਾ ਵੀ ਦੂਜਾ ਸੂਆ, ਪਹਿਲੇ ਸੂਏ 17 ਤੋਂ 18 ਕਿਲੋ ਦੁੱਧ, 3 ਕਿਲੋਮੀਟਰ ਦੇ ਬਾਈ ਘੇਰੇ ਚੋਂ ਆਈ ਆ। ਐ ਮੰਨ ਲਓ ਬਸ ਭਦੌੜ ਪਿੰਡ ਦੀ ਹੀ ਗਾਂ ਗੀ, ਪਹਿਲੀ ਵਾਰ ਘਰੋਂ ਨਿਕਲੀ ਆ, ਇਸ ਚੀਜ਼ ਦੀ ਗਾਰੰਟੀ ਹੋਊ। ਇਹ ਨਹੀਂ ਵੀ ਇਹ ਮੰਡੀਆਂ ਤੋਂ ਲਈ ਵੀ ਆ ਜਾਂ ਕਿਤੇ ਦੂਰੋਂ ਆਈ ਆ, ਆਪਣੇ ਏਰੀਏ ਦੀ, ਆਪਣਾ ਚਾਰਾ ਫਾਰਾ ਖਾਂਦੀ ਆ, ਸਾਰੀ ਚੀਜ਼ ਦੀ ਫੁੱਲ ਗਾਰੰਟੀ। ਸਭ ਤੋਂ ਪਹਿਲਾਂ ਤੁਹਾਨੂੰ ਸਾਰੀਆਂ ਚੀਜ਼ਾਂ, ਕਿਉਂਕਿ ਬਾਈ ਵੀਡੀਓ ਥੋੜੀ ਦੇਖਦੇ ਆ ਜਲਦੀ ਜਲਦੀ, ਸਭ ਤੋਂ ਪਹਿਲਾਂ ਦੱਸਦਾ ਤੁਹਾਨੂੰ ਜੇਰ ਦੀ ਆਪਣੀ 101% ਗਾਰੰਟੀ, ਚਾਰੇ ਥਣਾਂ ਦੀ 101% ਗਾਰੰਟੀ। ਤੇ ਬਾਕੀ ਥਣਾਂ ਦਾ ਸਾਈਜ਼ ਦੇਖੋ ਨੇੜੇ ਹੋ ਕੇ, ਚਾਰੇ ਥਣਾਂ ਦਾ ਜਿਹੜਾ ਸਾਈਜ਼ ਆ ਅਸਲ ਪੀੜ੍ਹੀ ਦੇ ਪਾਵਿਆਂ ਵਾਂਗੂ ਬਾਈ ਕਹਿ ਹਰੇਕ ਦਿੰਦਾ, ਪਰ ਚੈੱਕ ਕਰੋ ਚਾਰੇ ਗੁੱਠਾਂ ਤੇ ਗਿੱਠ ਗਿੱਠ ਤੇ ਥਣ ਲੱਗੇ ਹੋਏ ਆ। ਬਾਕੀ ਅਡਰ ਦੀ ਕੁਆਲਿਟੀ ਦੇਖੋ, ਟਾਇਟ ਅਡਰ ਦੀ ਆ। ਬਾਕੀ ਬੈਂਸ ਦੇਖੋ ਦੁੱਧ ਵਾਲੀ ਕਿੰਨੀ ਚੰਗੀ ਆ। ਤੇ ਬਾਕੀ ਮੇਨ ਗੱਲ ਇਹ ਆ ਬਈ ਇਹ ਕੱਲ ਦੀ ਸੂਈ ਹੋਈ ਆ, ਆਪਾਂ ਨੂੰ ਲਾਲਚ ਨਹੀਂ ਹੁੰਦਾ ਵੀ ਭਰੇ ਲੇਵੇ ਦੀ ਵੀ ਵੀਡੀਓ ਪਾਉਣੀ ਆ। ਆਪਾਂ ਦੇਖ ਕੇ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਫੇਰ ਵੀਡੀਓ ਪਾਉਣੇ ਹੁੰਦੇ ਆ, ਕਿਉਂਕਿ ਆਪਣੇ ਨਾਲ ਜਿਹੜੇ ਪੇਜ ਤੇ ਭਰਾ ਜੁੜੇ ਆ ਬਹੁਤ ਹੀ ਵਿਸ਼ਵਾਸ ਦੇ ਨਾਲ ਜੁੜੇ ਹੋਏ ਆ, ਆਪਾਂ ਵਿਸ਼ਵਾਸ ਨਹੀਂ ਤੋੜਨਾ ਚਾਹੁੰਦੇ। ਆਪਣਾ ਵਾਅਦਾ ਇੱਕ ਹੀ ਰਿਹਾ ਭਰਾਵਾਂ ਨਾਲ ਵੀ ਆਪਣੇ ਪਸ਼ੂ ਦੇ ਵਿੱਚ ਕੋਈ ਨੁਕਸ ਨਾ ਹੋਊਗਾ ਤੇ ਇੱਕ ਆਪਣਾ ਰੇਟ ਜੈਨੂਅਨ ਹੋਊਗਾ। ਤੇ ਅੱਜ ਦੀ ਜਿਹੜੀ ਵਹਿੜ ਆ ਬਾਈ, ਇਹਦਾ ਰੇਟ ਆਪਾਂ 85,000 ਰੁਪਈਆ ਰੱਖਿਆ, ਮਾਣ ਤਾਣ ਹੋ ਜਾਊਗਾ। ਪਿੱਠ ਪੁੜੇ ਦੀ ਬਣਤਰ ਦੇਖ ਲਓ, ਕੋਈ ਪੁੜਾ ਪਾੜਾ, ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ, ਚਾਰੇ ਪਿੱਠ ਪੁੜੇ, ਪਿੱਠ ਦੀ ਚੱਕਵੀਂ ਆ, ਕੋਈ ਐ ਨਹੀਂ। ਤੇ ਬਾਕੀ ਅਡਰ ਕੁਆਲਿਟੀ ਦੇਖੋ, ਦੋ ਟਾਈਮ ਚਵਾਈ ਹੋ ਗਈ, ਹੁਣ ਤੀਜੇ ਟਾਈਮ ਚਵਾਈ ਹੋਣੀ ਆ। ਸਵੇਰੇ ਬਿਲਕੁਲ ਖਾਲੀ ਕਰਤੀ ਸੀ ਬਾਈ। ਬਾਕੀ ਦੁੱਧੋਂ ਛੱਡੀ ਦੀ ਨਿਸ਼ਾਨੀ ਜਦੋਂ ਤੁਸੀਂ ਆ ਕੇ ਦੇਖੋਗੇ, ਬਿਲਕੁਲ ਪੀਲੇ ਰੰਗ ਦਾ ਖੀਸ, ਜਿਹਨੂੰ ਬੌਲਾ ਕਹਿ ਦਿੰਦੇ ਆ, ਪੂਰਾ ਪੀਲਾ ਪੀਲਾ ਹੋਊਗਾ, ਦੁੱਧੋਂ ਛੱਡੀ ਦੀ ਨਿਸ਼ਾਨੀ ਆ। ਤੇ ਰੇਟ 85,000 ਆ, 20 ਕੁ ਕਿਲੋ ਦੁੱਧ ਨਾਰਮਲ ਜਾ ਆਪਾਂ ਇਹਦਾ ਕਹਿ ਕੇ ਮੰਨ ਕੇ ਚਲੋ ਵੀ ਮੰਨਦੇ ਆ, ਤੁਸੀਂ 15 ਮੰਨ ਲਿਓ, ਤੁਸੀਂ ਮੰਨ ਲਓ 25, ਪਰ ਦੁੱਧ 22-23 ਕਿਲੋ ਦਊਗੀ, ਕਿਉਂਕਿ ਮੂਹਰੇ ਰੁੱਤ ਹੁਣ ਵਧੀਆ ਹੀ ਆਉਣੀ ਆ। ਬਾਕੀ ਥਣਾਂ ਦੀ ਗਾਰੰਟੀ ਆ, ਸੀਲ ਦੀ ਗਾਰੰਟੀ ਆ, ਜੇਰ ਦੀ ਗਾਰੰਟੀ ਆ। ਉੱਤੋਂ ਨੀਚੋਂ ਤੁਸੀਂ ਦੇਖਣੀ ਆ ਕਿ ਕੀ ਗੱਲਬਾਤ ਆ ਬਾਈ। ਤੇ ਆਪਣੇ ਕੰਨੋਂ ਐਨ ਓਕੇ ਕਰਕੇ ਮੈਂ ਫੇਰ ਵੀਡੀਓ ਪਾਉਣ ਲੱਗਿਆ।
ਆਪਦੇ ਆਪ ਸੂਈ ਆ, ਆਪ ਹੀ ਜੇਰ ਪਈ ਆ, ਕਿਉਂਕਿ ਅਸੀਂ ਚਾਰ ਪਾਉਂਦੇ ਸੀ, ਬਿਜੀ ਸੀ ਥੋੜੇ, ਤੇ ਆਪਦੇ ਆਪ ਹੀ ਸੂ ਪਈ ਸੀ ਕਰਮ ਵਾਲੀ ਤੇ ਆਪ ਹੀ ਇਹਦੀ ਜੇਰ ਪੈ ਗਈ। ਤੇ ਬਹਿੜੀ ਆ, ਦੰਦਾਂ ਦੇ ਵਿੱਚ ਛੇ ਦੰਦ ਜਾਂ ਚਾਰ ਦੰਦ ਹੋਊਗੀ, ਪ੍ਰੋਪਰ ਮੈਂ ਦੇਖੇ ਨਹੀਂ, ਕਿਉਂਕਿ ਦੂਜਾ ਸੂਏ ਦੀ ਗਾਰੰਟੀ ਹੋਊ ਫੁੱਲ, ਇਹ ਨਹੀਂ ਵੀ ਗਾਰੰਟੀ ਨਹੀਂ ਹੈ। ਤੇ ਬਾਕੀ ਕਰ ਲਿਓ ਕੰਟੈਕਟ ਬਾਈ, ਜਿਹੜਾ ਕੋਈ ਭਰਾ ਵਹਿੜ ਭਾਲਦਾ ਫਿਰਦਾਗਾ। ਕਿਸੇ ਵੀ ਚੀਜ਼ 'ਚ ਇੱਕ ਵੀ ਪੈਸੇ ਦਾ ਜੇ ਨੁਕਸ ਹੋਵੇ, ਫਾੜੀਆਂ ਵਾਲਾ ਲੇਵਾ, ਵਿਚਾਲੇ ਲਾਈਨ ਦੇਖਦੇ ਹੋ ਤੁਸੀਂ ਜਾਂਦੀ, ਫਾੜੀਆਂ ਅੱਡ ਅੱਡ ਨੇ ਚਾਰੇ ਪਾਸੋਂ, ਗੁੱਠਾਂ ਥਣ ਕਿਸੇ ਪਾਸੋਂ ਜੇ ਚੋ ਕੇ ਤੁਸੀਂ ਖਾਲੀ ਕਰਦੇ ਹੋ, ਜੇ ਕੋਈ ਸਾਈਡ ਫਾਈਡ ਕਰ ਗਈ ਜਾਂ ਕੋਈ ਐ ਮੰਨ ਲਓ ਵੀ ਪਾਸਾ ਉੱਚਾ ਨੀਵਾਂ ਕਰ ਗਈ, ਤਾਂ ਆਪਾਂ ਆਉਣ ਜਾਣ ਦਾ ਕਿਰਾਇਆ ਡਬਲ ਦੇਵਾਂਗੇ ਬਾਈ। ਤੇ ਸਾਰੇ ਭਰਾਵਾਂ ਦਾ ਹੁਣ ਵੀਡੀਓ the and ਕਰਦੇ ਆ, ਧੰਨਵਾਦ ਆ ਬਾਈ। ਤੇ ਕਰ ਲਿਓ ਕੰਟੈਕਟ 9592274571 ਤੇ ਰੇਟ 85,000। ਸਾਰੇ ਭਰਾਵਾਂ ਦਾ ਧੰਨਵਾਦ। ਵੀਡੀਓ ਨੂੰ ਸ਼ੇਅਰ, ਕਮੈਂਟ, ਲਾਈਕ ਜਰੂਰ ਭਰਾ ਕਰਿਆ ਕਰੋ, ਤੁਹਾਡੇ ਪਿਆਰ ਨਾਲ ਹੀ ਚਲੋ ਆਪਾਂ ਇੱਥੇ ਤੱਕ ਆਏ ਆ। ਤੇ ਸਭ ਦਾ ਧੰਨਵਾਦ ਜੀ।